ਜਿਹੜਾ ਮੀਂਹ ਪਿਆ ਹੈ तकरीबन 12 1 ਵਜੇ ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਰ ਨਾਲ ਫਸਲਾਂ ਵੇਸ਼ ਗਈਆਂ ਨੇ ਜੋ ਕਿ ਫਸਲਾਂ ਲਗਭਗ ਪੱਕਣ ਦੀ ਤਤਾਰ ਤੇ ਸੀ ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ ਜਾਨੀ ਕਿ ਮਿਰਚ ਸੀ ਜੋ ਫਲਤੇ ਤਿਆਰ ਸੀ ਉਹ ਫਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਰੇਖ ਫਸਲ ਦਾ ਹੀ ਨੁਕਸਾਨ ਹੈ ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ ਇਸ ਵੇਲੇ ਵੀ ਸੇਮ ਹਾਲਾਤ ਨੇ ਰਾਤ ਵਾਲੇ ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ 31 ਦੁਪਹਿਰ ਤੱਕ ਐਵੇਂ ਮੌਸਮ ਰਹੇਗਾ ਸਵੇਰ ਦਾ ਹੀ ਆ ਹਾਲ ਬਣਾ ਖਲਾ ਵੇਖ ਲੋ ਤੁਹਾਡੇ ਸਾਹਮਣੇ ਹੀ ਹੈ ਬਹੁਤ ਨੁਕਸਾਨ ਹੋ ਗਿਆ ਬੱਦਲ ਮੌਸਮ ਅਜੇ ਵੀ ਖਰਾਬ ਹੈ ਅਜੇ ਵੀ بارش ਹੋਣ ਦਾ ਫੁੱਲ ਚਾਂਸ ਹੈ ਜੇ ਹੋਰ ਹੁੰਦੀ ਤਾਂ ਬੇੜਾ ਗਰਕ ਹੋ ਜਾਣਾ ਰਾਤ ਦਾ ਕੀ ਨੁਕਸਾਨ ਹੋਇਆ ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ ਨੇਰੀ ਚਖੜ ਨਾਲ ਸਬਜੀ ਨੂੰ ਮਿਰਚਾਂ ਨੂੰ ਕਣਕ ਨੂੰ ਬਹੁਤ ਜ਼ਿਆਦਾ ਹੋਇਆ ਆ ਵੇਖ ਲੋ ਤੁਹਾਡੇ ਸਾਹਮਣੇ ਹੀ ਹੈ ਵਿਸੀਪੀ ਸਾਰੀ ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ ਨਿਗਾ ਨਿਗਾ ਮੀਂਹ ਪਈ ਗਿਆ ਸਾਰੀ ਲੰਮੀ ਹੋ ਗਈ ਮੀ ਪਿਆ तकरीबन 12 1 ਵਜੇ ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਰ ਨਾਲ ਫਸਲਾਂ ਵਿਛ ਗਈਆਂ ਨੇ ਜੋ ਕਿ ਫਸਲਾਂ ਲਗਭਗ ਪੱਕਣ ਦੀ ਤਤਾਰ ਤੇ ਸੀ ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ ਜਾਨੀ ਕਿ ਮਿਰਚ ਸੀ ਜੋ ਫਾਲਤੇ ਤਿਆਰ ਸੀ ਉਹ ਫਾਲ ਹਨੇਰੀ ਨਾਲ ਝੜ ਗਏ ਨੇ ਤੇ तकरीबन ਰੇਕ ਫਸਲ ਦਾ ਹੀ ਨੁਕਸਾਨ ਹੈ ਇਸ ਵੇਲੇ ਕੀ ਹਾਲਤ ਨੇ ਮੌਸਮ ਦੇ ਇਸ ਵੇਲੇ ਵੀ ਸੇਮ ਹਾਲਤ ਨੇ ਰਾਤ ਵਾਲੇ ਸਵੇਰੇ ਵੀ ਗਰਜ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅੱਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ 31 ਦੁਪਹਿਰ ਤੱਕ ਇਵੇਂ ਮੌਸਮ ਰਹੇਗਾ ਸਵੇਰ ਦਾ ਹੀ ਆ ਹਾਲ ਬਣਿਆ ਖਲਾ ਦੇਖ ਲੋ ਤੁਹਾਡੇ ਸਾਹਮਣੇ ਹੀ ਹੈ ਬਹੁਤ ਨੁਕਸਾਨ ਹੋ ਗਿਆ ਤੇ ਬੱਦਲ ਮੌਸਮ ਅਜੇ ਵੀ ਖਰਾਬ ਹੈ ਅਜੇ ਵੀ بارش ਹੋਣ ਦਾ ਫੁੱਲ ਚਾਨਸ ਹੈ ਜੇ ਹੋਰ ਹੁੰਦੀ ਤਾਂ ਤਾਂ ਬੇੜਾ ਗਰਕ ਹੋ ਜਾਣਾ ਰਾਤ ਦਾ ਕੀ ਨੁਕਸਾਨ ਹੋਇਆ ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ ਨੇਰੀ ਚਖੜ ਨਾਲ ਸਬਜ਼ੀ ਨੂੰ ਮਿਰਚਾਂ ਨੂੰ ਕਣਕ ਨੂੰ ਬਹੁਤ ਜ਼ਿਆਦਾ ਹੋਇਆ ਆ ਆ ਵੇਖ ਲੋ ਤੁਹਾਡੇ ਸਾਹਮਣੇ ਹੀ ਆ ਵੀਸੀਪੀ ਸਾਰੀ ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ ਨਿਕਾ ਨਿਕਾ ਮੀਂਹ ਪਈ ਗਿਆ ਸਾਰੀ ਲੰਮੀ ਹੋ ਗਈ ਜਿਹੜਾ ਮੀਂਹ ਪਿਆ ਹੈ तकरीबन 12 1 ਵਜੇ ਉਹਦੇ ਨਾਲ ਮੀਂਹ ਪੈਣ ਦੇ ਨਾਲ ਫਸਲ ਭਾਰੀ ਹੋ ਗਈ ਤੇ ਬਾਅਦ ਚ ਹਨੇਰ ਵਗਰ ਨਾਲ ਫਸਲਾਂ ਵੇਸ਼ ਗਈਆਂ ਨੇ ਜੋ ਕਿ ਫਸਲਾਂ ਲਗਭਗ ਪੱਕਣ ਦੀ ਤਤਾਰ ਤੇ ਸੀ ਹੁਣ ਇਸ ਫਸਲ ਦਾ ਕਾਫੀ ਨੁਕਸਾਨ ਹੈ ਤੇ ਸਬਜ਼ੀਆਂ ਦੇ ਵਿੱਚ ਵੀ ਫਸਲਾਂ ਸਬਜ਼ੀਆਂ ਦਾ ਸਾਰਾ ਨੁਕਸਾਨ ਹੈ ਜਾਨੀ ਕਿ ਮਿਰਚ ਸੀ ਜੋ ਫਾਲਤੇ ਤਿਆਰ ਸੀ ਉਹ ਫਾਲ ਹਨੇਰੀ ਨਾਲ ਝੜ ਗਏ ਨੇ ਤੇ ਤਕਰੀਬਨ ਰੇਖ ਫਸਲ ਦਾ ਹੀ ਨੁਕਸਾਨ ਹੈ ਜੀ ਇਸ ਵੇਲੇ ਕੀ ਹਾਲਾਤ ਨੇ ਮੌਸਮ ਦੇ ਇਸ ਵੇਲੇ ਵੀ ਸੇਮ ਹਾਲਾਤ ਨੇ ਰਾਤ ਵਾਲੇ ਸਵੇਰੇ ਵੀ ਗਰ ਚਮਕ ਹੋਈ ਏ ਤੇ ਹੁਣ ਵੀ ਬੱਦਲ ਬਰਕਰਾਰ ਨੇ ਤੇ ਮੌਸਮ ਵੱਲੋਂ ਵੀ ਅਜ ਦੱਸਿਆ ਜਾ ਰਿਹਾ ਹੈ ਕਿ ਅੱਜ ਤੇ 31 ਦੁਪਹਿਰ ਤੱਕ ਐਵੇਂ ਮੌਸਮ ਰਹੇਗਾ ਸਵੇਰ ਦਾ ਹੀ ਆ ਹਾਲ ਬਣਾ ਖਲਾ ਵੇਖ ਲੋ ਤੁਹਾਡੇ ਸਾਹਮਣੇ ਹੀ ਹੈ ਬਹੁਤ ਨੁਕਸਾਨ ਹੋ ਗਿਆ ਬੱਦਲ ਮੌਸਮ ਅਜੇ ਵੀ ਖਰਾਬ ਹੈ ਅਜੇ ਵੀ بارش ਹੋਣ ਦਾ ਫੁੱਲ ਚਾਂਸ ਹੈ ਜੇ ਹੋਰ ਹੁੰਦੀ ਤਾਂ ਬੇੜਾ ਗਰਕ ਹੋ ਜਾਣਾ ਰਾਤ ਦਾ ਕੀ ਨੁਕਸਾਨ ਹੋਇਆ ਰਾਤ ਦਾ ਵੀ ਬਹੁਤ ਜ਼ਿਆਦਾ ਹੋਇਆ ਨੇਰੀ ਚਖੜ ਨਾਲ ਸਬਜੀ ਨੂੰ ਮਿਰਚਾਂ ਨੂੰ ਕਣਕ ਨੂੰ ਬਹੁਤ ਜ਼ਿਆਦਾ ਹੋਇਆ ਆ ਵੇਖ ਲੋ ਤੁਹਾਡੇ ਸਾਹਮਣੇ ਹੀ ਹੈ ਵਿਸੀਪੀ ਸਾਰੀ ਅਜੇ ਤੈਨੂੰ ਪਾਣੀ ਵੀ ਨਹੀਂ ਲੱਗਾ ਨਿਕਾ ਨਿਕਾ ਮੀਂਹ ਪਈ ਗਿਆ ਸਾਰੀ ਲੰਮੀ ਹੋਗੀ